ਮਾਪੇ ਚਾਵਾਂ ਦੇ ਨਾਲ ਧੀਆਂ ਦਾ ਵਿਆਹ ਕਰਦੇ ਨੇ, ਉਹਨਾਂ ਦੀ ਡੋਲੀ ਤੋਰਦੇ ਨੇ ਤੇ ਅਰਦਾਸਾਂ ਕਰਦੇ ਨੇ ਕਿ ਸਹੁਰਿਆਂ ਘਰ ਉਹਨਾਂ ਦੀਆਂ ਧੀਆਂ ਹੱਸੀ ਖੁਸ਼ੀ ਰਹਿਣ, ਖੁਸ਼ਹਾਲ ਰਹਿਣ। ਪਰ ਇੱਕ ਮੰਦਭਾਗੀ ਖਬਰ ਆਈ ਹੈ ਬਰਨਾਲਾ ਤੋਂ, ਜਿੱਥੇ ਇੱਕ ਧੀ ਦਾ ਕਤਲ ਹੋ ਗਿਆ। ਮਹਿਜ਼ 24 ਦਿਨ ਹੋਏ ਸੀ ਵਿਆਹ ਨੂੰ, ਡੋਲੀ ਤੋਰੀ ਸੀ ਮਾਪਿਆਂ ਨੇ, ਖੁਸ਼ੀ-ਖੁਸ਼ੀ ਧੀ ਦੇ ਲਈ ਅਰਦਾਸਾਂ ਕੀਤੀਆਂ ਸੀ, ਪਰ ਇਹਨਾਂ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੂੰ ਆਪਣੀ ਧੀ ਦੀ ਅਰਥੀ ਚੁੱਕਣੀ ਪਏਗੀ। 24 ਦਿਨਾਂ ਦੇ ਵਿੱਚ ਹੀ ਧੀ ਦਾ ਕਤਲ ਹੋ ਜਾਂਦਾ ਹੈ ਤੇ ਇਲਜ਼ਾਮ ਲੱਗੇ ਨੇ ਪਤੀ ਤੇ। ਜੀ ਹਾਂ, ਪਤੀ ਤੇ ਇਲਜ਼ਾਮ ਲੱਗੇ ਨੇ ਆਪਣੀ ਹੀ ਪਤਨੀ ਦੇ ਕਤਲ ਤੇ, ਅਤੇ ਕਿਹਾ ਜਾ ਰਿਹਾ ਕਿ ਪਤੀ ਦੇ ਵੱਲੋਂ ਪਤਨੀ ਦੇ ਗਰਦਨ ਤੇ ਕਿਸੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਪਰਿਵਾਰ ਹੈ ਜਿਨ੍ਹਾਂ ਨੇ ਧੀ ਦਾ ਵਿਆਹ ਕੀਤਾ ਸੀ, ਖੁਸ਼ੀ-ਖੁਸ਼ੀ ਉਸ ਦੀ ਡੋਲੀ ਤੋਰੀ ਸੀ। ਇਸ ਪਰਿਵਾਰ ਦੇ ਵਿੱਚ ਜਸ਼ਨ ਸੀਗਾ ਕਿ ਧੀ ਨੂੰ ਤੋਰਿਆ ਵਾ, ਹੁਣ ਉਹ ਆਪਣੇ ਘਰ ਖੁਸ਼ ਰਹੇਗੀ, ਪਰ ਇਹਨਾਂ ਮਾਪਿਆਂ ਨੂੰ ਹੁਣ ਰੋਣਾ ਪੈ ਰਿਹਾ। ਧਾਹਾਂ ਮਾਰ-ਮਾਰ ਇਹ ਪਰਿਵਾਰ ਰੋ ਰਿਹਾ ਹੈ, ਕੀਰਨੇ ਪੈ ਰਹੇ ਨੇ, ਮਾਂ ਵਿਲਕਦੀ ਹੋਈ ਨਜ਼ਰ ਆ ਰਹੀ ਹੈ, ਪਿਓ ਦਾ ਆਪਣੇ ਪੈਰਾਂ ਤੇ ਖੜਨਾ ਔਖਾ ਹੋਇਆ ਪਿਆ। ਇਸ ਪਰਿਵਾਰ ਦਾ ਦਰਦ ਸ਼ਾਇਦ ਕੋਈ ਨਹੀਂ ਸਮਝ ਸਕਦਾ, ਕਿਉਂਕਿ ਜਵਾਨ ਧੀ ਦਾ ਜਾਣਾ ਕੀ ਹੁੰਦਾ ਹੈ ਇਸ ਪਰਿਵਾਰ ਨੂੰ ਪਤਾ ਹੈ। ਇਸ ਪਰਿਵਾਰ ਨੇ ਉਹ ਗਵਾਇਆ ਜੋ ਸ਼ਾਇਦ ਕੋਈ ਸੋਚ ਨਹੀਂ ਸਕਦਾ। ਜਿਸ ਧੀ ਨੂੰ ਉਹਨਾਂ ਨੇ ਮਹਿੰਦੀ ਲਾ ਕੇ, ਚੂੜਾ ਪਾ ਕੇ ਆਪਣੇ ਘਰ ਤੋਂ ਤੋਰਿਆ ਸੀ, ਪਰ ਹੁਣ ਉਸ ਧੀ ਦੀ ਅਰਥੀ ਚੁੱਕਣੀ ਪੈ ਰਹੀ ਹੈ। ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਸਹੁਰਿਆਂ ਵੱਲੋਂ ਉਹਨਾਂ ਦੀ ਧੀ ਜਿਹੜੀ ਆ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਵਿਆਹ ਦੇ ਮਹਿਜ਼ 24 ਦਿਨਾਂ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਅਜਿਹਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਤਾਂ ਹੁਣ ਜੋ ਪਤੀ ਹੈ ਉਹ ਫਰਾਰ ਦੱਸਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਕਿ ਜੋ ਮ੍ਰਿਤਕਾ ਸੀ ਉਸਨੇ ਕੈਨੇਡਾ ਜਾਣਾ ਸੀ, ਉਸਦਾ ਕੈਨੇਡਾ ਦਾ ਵੀਜ਼ਾ ਵੀ ਆ ਗਿਆ ਸੀ। ਜਨਵਰੀ ਮਹੀਨੇ ਦੇ ਵਿੱਚ ਧੀ ਦੇ ਕੈਨੇਡਾ ਜਾਣ ਦੀ ਤਿਆਰੀ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਪੂਰਾ ਮੰਦਭਾਗਾ ਭਾਣਾ ਵਾਪਰ ਜਾਂਦਾ ਹੈ। ਕੀ ਕੁਝ ਪਰਿਵਾਰ ਦਾ ਕਹਿਣਾ ਹੈ, ਤੁਸੀਂ ਵੀ ਸੁਣੋ।
25 ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਤੇ 25 ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ 3:30 ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ, ਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਤੇ ਉਹਨਾਂ ਦੇ ਗਰਦਨ ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਤੇ ਵਿਆਹ ਤੋਂ ਬਾਅਦ ਮੁੰਡਾ ਕੁਛ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦੇ।
ਅੰਦਰ ਪਿਆ ਸੀਗਾ ਘਰ, ਦੋਹੇ ਕੀ ਕਹਿੰਦੇ ਆ, ਕੁੜੀ ਵੀ ਸੀਗੀ, ਮੁੰਡਾ ਵੀ ਉੱਥੇ ਹੀ। ਤੇ ਉਦੋਂ ਬਾਅਦ ਘਰ ਵਾਲੇ ਦੂਜੇ ਪਰਿਵਾਰ ਪਾਸੇ ਪਏ ਸੀਗੇ ਦੂਜੇ ਕਮਰੇ 'ਚ। ਉਹਨਾਂ ਨੇ ਜਦੋਂ ਮੋਟਰਸਾਈਕਲ ਸਟਾਰਟ ਕਰਿਆ 2:30 ਵਜੇ, ਉਦੋਂ ਬਾਅਦ ਉਹਨਾਂ ਨੂੰ ਘਰਦਿਆਂ ਨੂੰ ਫੇਰ ਪਤਾ ਲੱਗਿਆ, ਉਹ ਭੱਜ ਗਿਆ। ਉਦੋਂ ਬਾਅਦ ਮੈਨੂੰ ਕੀ ਕਹਿੰਦੇ ਆ, ਨਾਲ ਹੀ ਸਾਡਾ ਘਰ ਆ ਨੇੜੇ ਹੀ, ਤੇ ਉੱਥੇ ਮੈਨੂੰ ਬੁਲਾਇਆ। ਬੁਲਾ ਕੇ ਜਦੋਂ ਦੇਖਿਆ ਕੀ ਕਹਿੰਦੇ, ਉਦੋਂ ਬਾਅਦ ਜਦ ਹੀ ਮੈਂ ਪੁਲਿਸ ਵਾਲਿਆਂ ਨੂੰ ਫੋਨ ਲਾਇਆ।
ਇਹਨਾਂ ਨੇ ਰਾਤ ਸਹੁਰੇ ਆਇਆਂ ਨੇ, ਸੋਈ ਆਇਆਂ ਨੇ ਕੁੜੀ ਦੇ ਨੂੰ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਹੈ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ।
ਤਾਂ ਪੀੜਿਤ ਪਰਿਵਾਰ ਦਾ ਤੁਸੀਂ ਕਹਿਣਾ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੀ ਧੀ ਦੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਕਹਿ ਰਹੇ ਨੇ ਕਿ ਉਹਨਾਂ ਨੇ ਚਾਵਾਂ ਦੇ ਨਾਲ ਆਪਣੀ ਧੀ ਨੂੰ ਭੇਜਿਆ ਸੀ, ਜੇ ਉਸ ਦੇ ਨਾਲ ਅਜਿਹਾ ਕੁਝ ਹੋਣਾ ਸੀ ਤਾਂ ਸ਼ਾਇਦ ਉਹ ਆਪਣੀ ਧੀ ਨੂੰ ਕਦੇ ਨਾ ਤੋਰਦੇ। ਪਰ ਇਸ ਪੂਰੇ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਵੀ ਛਾਣਬੀਨ ਸ਼ੁਰੂ ਕਰ ਦਿੱਤੀ ਹੈ, ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਹੈ। ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਨਾਰਾਇਣਗੜ੍ਹ ਸੋਈਆਂ ਪਿੰਡ ਹੈ, ਜਿੱਥੇ ਇਹ ਪੂਰੀ ਵਾਰਦਾਤ ਵਾਪਰੀ ਹੈ। ਪਤੀ ਤੇ ਇਲਜ਼ਾਮ ਲੱਗੇ ਨੇ ਪਤਨੀ ਦੇ ਕਤਲ ਤੇ। ਫਿਲਹਾਲ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕੀ ਕੁਝ ਪੁਲਿਸ ਦਾ ਕਹਿਣਾ ਹੈ, ਤੁਸੀਂ ਵੀ ਸੁਣੋ।
ਨਾਰਾਇਣਗੜ੍ਹ ਸੋਈਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ। ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨਾਂ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ। ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਦੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਤਾਂ ਇਹ ਉਹ ਮਾਂ ਹੈ ਜੋ ਰੋ ਰਹੀ ਹੈ ਧਾਹਾਂ ਮਾਰ ਮਾਰ ਕੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਇਸ ਮਾਂ ਨੂੰ ਸੀ ਕਿ ਇਸ ਨੇ ਆਪਣੀ ਧੀ ਨੂੰ ਭੇਜਿਆ, ਚੂੜਾ ਪਾਇਆ ਹੋਇਆ, ਲਾਲ ਸੂਹਾ ਜੋੜਾ ਇਸ ਧੀ ਨੇ ਪਾਇਆ ਹੋਇਆ, ਪਰ ਇਸ ਧੀ ਦੇ ਸਾਰੇ ਸੁਪਨੇ ਚੂਰ ਚੂਰ ਹੋ ਗਏ। ਇਸ ਧੀ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਇਹਨਾਂ ਮਾਪਿਆਂ ਦਾ ਦਰਦ ਵੇਖਿਆ ਨਹੀਂ ਜਾ ਰਿਹਾ, ਪਿਓ ਰੋ ਰਿਹਾ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ, ਕਿਉਂਕਿ ਇਸ ਪਿਓ ਦਾ ਦਰਦ ਕਿਸੇ ਦੇ ਵੀ ਕਹਿਣੇ ਤੇ ਜਾਂ ਕੋਈ ਇਸ ਪਿਓ ਦਾ ਦਰਦ ਸਮਝ ਨਹੀਂ ਸਕਦਾ। ਜਵਾਨ ਧੀ ਦਾ ਜਾਣਾ ਕੀ ਹੁੰਦਾ ਹੈ, ਇਸ ਪਿਓ ਤੋਂ ਵੱਧ ਕੋਈ ਸਮਝ ਨਹੀਂ ਸਕਦਾ। ਹੌਸਲਾ ਦਿੱਤਾ ਜਾ ਰਿਹਾ ਇਸ ਘੜੀ ਦੇ ਵਿੱਚ, ਹਰ ਕੋਈ ਇਸ ਪਰਿਵਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਜੋ ਇਸ ਪਰਿਵਾਰ ਨੇ ਖੋਇਆ ਉਹ ਸ਼ਾਇਦ ਕੋਈ ਨਹੀਂ ਸਮਝ ਸਕਦਾ। ਤਾਂ ਬਰਨਾਲਾ ਦੇ ਨਾਰਾਇਣਗੜ੍ਹ ਸੋਈਆਂ ਪਿੰਡ ਹੈ, ਜਿੱਥੇ ਪਤੀ ਤੇ ਇਲਜ਼ਾਮ ਲੱਗੇ ਨੇ ਪਤਨੀ ਦੇ ਕਤਲ ਦੇ। ਫਿਲਹਾਲ ਪੂਰੇ ਮਾਮਲੇ ਦੇ ਵਿੱਚ ਪੁਲਿਸ ਛਾਣਬੀਨ ਕਰ ਰਹੀ ਹੈ, ਪਰ ਮਹਿਜ਼ 24 ਦਿਨ ਪਹਿਲਾਂ ਹੀ ਧੀ ਦਾ ਵਿਆਹ ਹੋਇਆ ਸੀ, ਧੀ ਦੀ ਡੋਲੀ ਇਸ ਪਰਿਵਾਰ ਨੇ ਤੋਰੀ ਸੀ, ਪਰ ਹੁਣ ਇਸ ਪਰਿਵਾਰ ਨੂੰ ਰੋਣਾ ਪੈ ਰਿਹਾ ਹੈ। ਇੱਕ ਰੋਣਾ ਉਹ ਸੀ ਜਦੋਂ ਇਹਨਾਂ ਨੇ ਆਪਣੀ ਧੀ ਦੀ ਡੋਲੀ ਤੋਰੀ ਸੀ, ਪਰ ਉਹ ਰੋਣਾ ਖੁਸ਼ੀ ਵਾਲਾ ਸੀ ਕਿ ਸਾਡੀ ਕੁੜੀ ਜਿਹੜੀ ਆ ਸਹੁਰੇ ਘਰ ਤੁਰ ਗਈ ਆ, ਪਰ ਹੁਣ ਇਸ ਪਰਿਵਾਰ ਨੂੰ ਉਹ ਰੋਣਾ ਪੈ ਰਿਹਾ ਕਿ ਸਾਡੀ ਕੁੜੀ ਨੇ ਕਦੇ ਵੀ ਵਾਪਸ ਨਹੀਂ ਆਉਣਾ।